ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਦਾ ਪਰਿਵਾਰਕ ਪਿਛੋਕੜ ਕੀ ਸੀ, ਜਾਣੀ ਕਿ ਕਿੱਥੋਂ ਤੇ ਕਦੋਂ ਕਿਹੜੀ ਪੀੜ੍ਹੀ ਤੋਂ ਗੁਰੂ ਪਰਿਵਾਰ ਦੇ ਨਾਲ ਜੁੜੇ?
ਬਾਬਾ ਪ੍ਰਾਗਾ ਜੀ ਹੋਏ
ਜੀ,
ਜਿਹੜੇ ਕਿ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੇ ਦਰ ਘਰ ਦੇ ਬਹੁਤ ਚੜ੍ਹਦੀ ਕਲਾ ਵਾਲੇ ਸਿੱਖ ਸੇਵਕ ਹੋਏ। ਤੇ ਬਾਬਾ ਜਿਹੜੇ ਸਤੀਦਾਸ ਜੀ ਹੋਏ ਆ, ਇਹ ਬਹੁਤ ਹੀ ਚੰਗੇ ਤਕੜੇ ਫਾਰਸੀ ਦੇ ਮਾਹਿਰ ਸਨ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੋ ਵੀ ਆਪਣੇ ਮੁਖਾਰਬਿੰਦ ਤੋਂ ਬਚਨ ਕਹਿੰਦੇ ਸਨ, ਮੁਖਾਰਬਿੰਦ ਤੋਂ ਗੁਰਬਾਣੀ ਉਚਾਰਨ ਕਰਦੇ ਸਨ, ਉਹ ਭਾਈ ਸਤੀ ਦਾਸ ਜੀ ਨਾਲ ਦੀ ਨਾਲ ਫਾਰਸੀ ਦੇ ਵਿੱਚ ਵੀ ਉਹ ਹਾਂਜੀ, ਉਤਾਰਾ ਕਰ ਦਿੰਦੇ ਸੀ।
ਉਤਾਰਾ ਕਰਦੇ।
ਔਰੰਗਜ਼ੇਬ ਬਾਦਸ਼ਾਹ ਜਿਹਨੇ ਆਪਣੇ ਪਿਤਾ ਨੂੰ ਕੈਦ ਕੀਤਾ, ਆਪਣੇ ਭਰਾਵਾਂ ਦਾ ਕਤਲ ਕਰਕੇ, ਇੱਕ ਕਹਿ ਲਓ ਵੀ ਧੱਕੇ ਨਾਲ ਰਾਜ ਭਾਗ ਸਾਂਭਿਆ। ਸੋ ਕਈ ਲੋਕ ਇਸ ਡਰ ਦੇ ਮਾਰੇ ਵੀ ਇਸਲਾਮ ਦੇ ਵਿੱਚ ਆ ਗਏ। ਧਰਮ ਦੀ, ਹਿੰਦ ਧਰਮ ਦੀ ਰੱਖਿਆ ਕੋਈ ਕਰ ਸਕਦਾ, ਉਹ ਆਨੰਦਪੁਰ ਦਾ ਵਾਸੀ ਗੁਰੂ ਤੇਗ ਬਹਾਦਰ। ਹੁਣ ਔਰੰਗਜ਼ੇਬ ਦਾ ਇਹ ਸੀਗਾ ਆਪਣੇ ਆਪ ਵੀ ਮੈਂ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਦੇ ਵਿੱਚ ਲੈ ਆਵਾਂ। ਕਈ ਲਿਖਣ ਵਾਲਿਆਂ ਨੇ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਪਰ ਮੈਂ ਤਾਂ ਇਹ ਕਹਿੰਦਾ ਵੀ ਗੁਰੂ ਤੇਗ ਬਹਾਦਰ ਸਾਰੀ ਸ੍ਰਿਸ਼ਟੀ ਦੀ ਚਾਦਰ।
ਸਤਿ ਸ਼੍ਰੀ ਅਕਾਲ ਜੀ, ਸੋਨੂ ਬੰਗਲੀ ਚੈਨਲ ਨਾਲ ਜੁੜੇ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਜਿਵੇਂ ਕਿ ਸੰਸਾਰ ਭਰ ਦੇ ਵਿੱਚ ਸਾਰੇ ਸਿੱਖ ਸੰਗਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਮਨਾ ਰਹੇ ਹਾਂ, ਤੇ ਉਹਨਾਂ ਦੇ ਨਾਲ ਤਿੰਨ ਜਾਣੇ ਹੋਰ ਸ਼ਹੀਦ ਹੋਏ ਸੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਇਹ ਸ਼ਹੀਦੀ ਦੇ ਪਿਛਲੇ ਕੀ ਕਾਰਨ ਹੈ ਤੇ ਜਿਹੜੇ ਸ਼ਹੀਦ ਹੋਏ ਨਾਲ ਦੇ ਸਿੰਘ, ਉਹਨਾਂ ਦਾ ਪਰਿਵਾਰਕ ਪਿਛੋਕੜ ਕੀ ਆ, ਉਹ ਸਾਰੇ ਇਤਿਹਾਸ ਦੀ ਸਾਂਝ ਪਾਵਾਂਗੇ। ਤੇ ਸਾਰੇ ਇਤਿਹਾਸ ਦੀ ਸਾਂਝ ਪਾਉਣ ਲਈ ਸਾਡੇ ਨਾਲ ਮੌਜੂਦ ਨੇ ਭਾਈ ਹਰਪਾਲ ਸਿੰਘ ਜੀ, ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਗੁਰੂ ਘਰ ਦੇ ਅਣਥੱਕ ਕੀਰਤਨੀਏ, ਪਾਠੀ, ਰਾਗੀ, ਪ੍ਰਚਾਰਕ ਨੇ। ਉਹਨਾਂ ਤੋਂ ਇਹ ਸਾਰੇ ਉਹਨਾਂ ਦੇ ਨਾਲ ਇਹ ਸਾਰੇ ਇਤਿਹਾਸ ਦੀ ਬਾਤ ਪਾਉਣ ਦੀ ਕੋਸ਼ਿਸ਼ ਕਰਾਂਗੇ। ਜੁੜੇ ਰਹੋ ਅਖੀਰ ਤੱਕ। ਸਭ ਤੋਂ ਪਹਿਲਾਂ ਕਰਦੇ ਭਾਈ ਸਾਹਿਬ ਦਾ ਸਵਾਗਤ। ਭਾਈ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਭਾਈ ਸਾਹਿਬ ਜੀ, ਆਪਾਂ ਗੱਲ ਸ਼ੁਰੂ ਤੋਂ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਇਹ ਦੱਸੋ, ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਤਾਂ ਸਾਰੇ ਆਪਾਂ ਜਾਣਦੇ ਹਾਂ, ਜਿਹੜੇ ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਦਾ ਪਰਿਵਾਰਕ ਪਿਛੋਕੜ ਕੀ ਸੀ, ਜਾਣੀ ਕਿ ਕਿੱਥੋਂ ਤੇ ਕਦੋਂ ਕਿਹੜੀ ਪੀੜ੍ਹੀ ਤੋਂ ਗੁਰੂ ਪਰਿਵਾਰ ਦੇ ਨਾਲ ਜੁੜੇ, ਉਹ ਸਾਰੇ ਇਤਿਹਾਸ ਦੀ ਬਾਤ ਅੱਜ ਸਾਡੇ ਨਾਲ ਪਾਓ।
ਦੇਖੋ ਜੀ, ਜੋ ਦਾਸ ਨੇ ਇਤਿਹਾਸ ਨੂੰ ਖੋਜਿਆ, ਪਿੰਡ ਕਰਿਆਲ, ਜ਼ਿਲ੍ਹਾ ਜਿਹਲਮ, ਜੋ ਅੱਜ ਪਾਕਿਸਤਾਨ ਦੇ ਵਿੱਚ ਹੈ। ਉੱਥੇ ਦੇ ਬਾਬਾ ਗੌਤਮ ਜੀ, ਜੋ ਕਿ ਉਸ ਸਮੇਂ ਤੋਂ ਗੁਰੂ ਘਰ ਦੇ ਨਾਲ ਜੁੜੇ ਹੋਏ ਸੀ, ਉਹਨਾਂ ਦੇ ਸਤਿਕਾਰਯੋਗ ਸੁਪੁੱਤਰ ਬਾਬਾ ਪ੍ਰਾਗਾ ਜੀ ਹੋਏ,
ਜੀ,
ਜਿਹੜੇ ਕਿ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੇ ਦਰ ਘਰ ਦੇ ਬਹੁਤ ਚੜ੍ਹਦੀ ਕਲਾ ਵਾਲੇ ਸਿੱਖ ਸੇਵਕ ਹੋਏ ਆ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੀ ਅਣਥੱਕ ਬੇਅੰਤ ਸੇਵਾ ਕੀਤੀ ਹੈ ਜੀ।
ਜੀ।
ਤੇ ਸਮਾਂ ਜਿਉਂ ਚੱਲਦਾ ਗਿਆ ਤੇ ਭਾਈ ਬਾਬਾ ਪ੍ਰਾਗਾ ਜੀ, ਉਹਨਾਂ ਦੇ ਜੋ ਸੁਪੁੱਤਰ ਹੋਏ ਆ ਬਾਬਾ ਕਬੂਲਦਾਸ ਜੀ,
ਜੀ,
ਉਹਨਾਂ ਦੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ, ਜਿਹੜੇ ਕਿ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਜਤੀ ਦਾਸ ਹੋਏ। ਤੇ ਇਤਿਹਾਸਕਾਰ ਲਿਖਦੇ ਆ, ਇਤਿਹਾਸ ਜੋ ਪੜ੍ਹਿਆ ਦਾਸ ਨੇ, ਉਹਦੇ ਵਿੱਚ ਜੋ ਭਾਈ ਸਤੀ ਦਾਸ ਜੀ ਹੋਏ ਆ ਤੇ ਭਾਈ ਮਤੀ ਦਾਸ ਜੀ ਹੋਏ ਆ, ਇੱਕ ਗੁਰੂ ਦੇ ਘਰ ਦੇ ਦਰਬਾਰੀ ਸਨ, ਦੀਵਾਨ ਦਰਬਾਰੀ, ਇੱਕ ਦੀਵਾਨ ਸਨ ਘਰਵਾਰੀ ਘਰ ਦੇ। ਤੇ ਬਾਬਾ ਜਿਹੜੇ ਸਤੀ ਦਾਸ ਜੀ ਹੋਏ ਆ, ਇਹ ਬਹੁਤ ਹੀ ਚੰਗੇ ਤਕੜੇ ਫਾਰਸੀ ਦੇ ਮਾਹਿਰ ਸਨ
ਜੀ।
ਮਾਹਿਰ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਨਾ, ਬਹੁਤ ਵੱਡੇ ਵਿਦਵਾਨ।
ਵਿਦਵਾਨ।
ਜਿਵੇਂ ਕਹਿੰਦੇ ਵੀ ਇੱਕ ਇੱਕ ਆਮ ਡਾਕਟਰ ਹੁੰਦਾ ਹੈ, ਇੱਕ ਰੋਗਾਂ ਦੇ ਮਾਹਿਰ ਤਕੜੇ ਡਾਕਟਰ ਹੁੰਦੇ, ਐਮ ਬੀ ਬੀ ਐਸ।
ਹਾਂਜੀ, ਐਮ ਬੀ ਬੀ ਐਸ ਕਹਿੰਦੇ ਆ ਨਾ ਸਪੈਸ਼ਲਿਸਟ,
ਹਾਂਜੀ, ਫਾਰਸੀ ਦੇ ਬਹੁਤ ਤਕੜੇ ਪੜ੍ਹੇ ਲਿਖੇ ਬਹੁਤ ਵਿਦਵਾਨ ਸਨ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੋ ਵੀ ਆਪਣੇ ਮੁਖਾਰਬਿੰਦ ਤੋਂ ਬਚਨ ਕਹਿੰਦੇ ਸਨ, ਮੁਖਾਰਬਿੰਦ ਤੋਂ ਗੁਰਬਾਣੀ ਉਚਾਰਨ ਕਰਦੇ ਸਨ, ਉਹ ਭਾਈ ਸਤੀ ਦਾਸ ਜੀ ਨਾਲ ਦੀ ਨਾਲ ਫਾਰਸੀ ਦੇ ਵਿੱਚ ਵੀ ਉਹ ਹਾਂਜੀ, ਉਤਾਰਾ ਕਰ ਦਿੰਦੇ ਸੀ।
ਉਤਾਰਾ ਕਰਦਾ।
ਤੇ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਨਾਲ ਗਏ ਆ ਜੀ। ਠੀਕ ਹੈ ਜੀ।
ਜੀ।
ਤੇ ਸੱਚੇ ਪਾਤਸ਼ਾਹ ਦੀ ਸੇਵਾ ਦੇ ਵਿੱਚ ਸਨ ਤੇ ਉਹ ਸੇਵਾ ਨੇ ਹੀ ਇਹਨਾਂ ਨੂੰ ਐਡੀ ਕਿਰਪਾ ਕੀਤੀ ਹੈ ਕਿ ਦੁਨੀਆ ਦੇ ਵਿੱਚ ਚਮਕਾ ਦਿੱਤਾ
ਜੀ।
ਆਪ ਗਵਾਈਏ ਤਾਂ ਸੋ ਪਾਈਏ, ਗੁਰਬਾਣੀ ਦਾ ਔਰ ਕੈਸੀ ਚਤੁਰਾਈ। ਦੇਖੋ, ਕਿਸੇ ਮੰਜ਼ਿਲ ਤੇ ਜਦੋਂ ਪਹੁੰਚਣਾ ਹੁੰਦਾ ਜਾਂ ਬੰਦੇ ਨੂੰ ਆਪਣਾ ਆਪ ਕਈ ਵਾਰ ਗਵਾਉਣਾ ਪੈਂਦਾ।
ਜੀ ਜੀ।
ਇਹਨਾਂ ਨੇ ਹਉਮੈ ਨੂੰ ਦੂਰ ਕਰਕੇ ਗੁਰੂ ਦੇ ਉਪਦੇਸ਼ ਨੂੰ ਕਮਾਇਆ, ਗੁਰੂ ਦੀ ਸਿੱਖੀ ਨੂੰ ਕਮਾਇਆ ਤੇ ਐਸੀ ਕਿਰਪਾ ਹੋਈ ਮੇਰੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿ ਉਹ ਸਿੱਖੀ ਨੂੰ ਕਮਾਉਂਦੇ ਆ ਕਮਾਉਂਦੇ ਆ ਆਪਣੇ ਸਰੀਰ ਦਾ ਬਲੀਦਾਨ ਦੇ ਗਏ ਆ, ਜਾਨਾਂ ਦੇ ਬਲੀਦਾਨ ਦੇ ਕੇ ਉਸ ਮਾਲਕ ਦੀਆਂ ਖੁਸ਼ੀਆਂ ਦੇ ਪਾਤਰ ਬਣ ਗਏ ਆ। ਅੱਜ ਦੁਨੀਆ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਦਾ ਨਾਮ ਸਤਿਕਾਰ ਨਾਲ ਜਾਣਿਆ ਜਾਂਦਾ ਜੀ।
ਹੋ ਗਿਆ ਇਤਿਹਾਸ ਇਹਨਾਂ ਸਿੰਘਾਂ ਦੇ ਗੁਰੂ ਘਰ ਦੇ ਨਾਲ ਜੁੜਨ ਦਾ, ਤੇ ਹੁਣ ਆਪਾਂ ਆਉਂਦੇ ਹਾਂ ਜਿਹੜਾ ਇਹ ਕੁਰਬਾਨੀ ਜਿਹੜੀ ਇਹਨਾਂ ਦੀ ਹੋਈ, ਗੁਰੂ ਸਾਹਿਬ ਦੀ ਕੁਰਬਾਨੀ ਹੋਈ, ਇਸ ਦੇ ਪਿੱਛੇ ਦੇ ਸਮਾਜਿਕ ਤੇ ਰਾਜਨੀਤਿਕ ਕੀ ਕਾਰਨ ਰਹੇ, ਉਹਨਾਂ ਦੇ ਬਾਰੇ ਸੰਗਤ ਨੂੰ ਜਾਣਕਾਰੀ ਦਿਓ।
ਔਰੰਗਜ਼ੇਬ ਬਾਦਸ਼ਾਹ ਜਿਹਨੇ ਆਪਣੇ ਪਿਤਾ ਨੂੰ ਕੈਦ ਕੀਤਾ, ਆਪਣੇ ਭਰਾਵਾਂ ਦਾ ਕਤਲ ਕਰਕੇ, ਇੱਕ ਕਹਿ ਲਓ ਵੀ ਧੱਕੇ ਨਾਲ ਰਾਜ ਭਾਗ ਸਾਂਭਿਆ ਜਿਉਂ ਹੀ ਆਪਣੀ ਉਹ ਇਹ ਦੁਨਿਆਵੀ ਗੱਦੀ ਤੇ ਬੈਠਦਾ, ਬਾਦਸ਼ਾਹੀ ਗੱਦੀ ਤੇ ਬੈਠਦਾ, ਉਸ ਦੀ ਬਹੁਤ ਹੀ ਕੱਟੜ ਸੋਚ, ਮਾੜੀ ਜਿਹੜੀ ਸੋਚ ਆ, ਉਹ ਕਹਿੰਦਾ ਸੀਗਾ ਵੀ ਮੇਰੇ ਹੁਕਮ ਹੀ ਦੁਨੀਆ ਤੇ ਚੱਲੇ ਔਰ ਜੋ ਮੈਂ ਇਸਲਾਮ ਦਾ ਧਾਰਨੀ ਆ, ਮੈਂ ਸਾਰੀ ਦੁਨੀਆ ਨੂੰ ਇਸ ਇਸਲਾਮ ਦੇ ਥੱਲੇ, ਝੰਡੇ ਦੇ ਥੱਲੇ ਇਕੱਠਾ ਕਰ ਦੂੰ,
ਜੀ। ਅੱਛਾ ਜੀ, ਵੀ ਸਾਰੀ ਦੁਨੀਆ ਦੇ ਇੱਕੋ ਧਰਮ ਲਿਆ,
ਇੱਕੋ ਹੀ ਧਰਮ ਬਣਾ ਦੂੰ। ਇਸ ਕਰਕੇ ਉਹ ਜਿੰਨੇ ਵੀ ਉਸ ਸਮੇਂ ਦੇ ਵਪਾਰੀ ਲੋਕ ਸੀ, ਕਿਸੇ ਵੀ ਮਹਿਕਮੇ ਨੂੰ ਬਿਲੋਂਗ ਕਰਦੇ ਸੀ ਨਾ, ਸਾਰਿਆਂ ਦੇ ਉੱਤੇ ਉਹ ਉਸ ਟਾਈਮ ਤੇ ਔਰੰਗਜ਼ੇਬ ਨੇ ਸਾਰਿਆਂ ਦੇ ਉੱਤੇ ਬਹੁਤ ਤਕੜੇ ਸ਼ਿਕੰਜੇ ਕੱਸ ਦਿੱਤੇ ਗਏ। ਇਹ ਕਹਿ ਦਿੱਤਾ ਗਿਆ ਵੀ ਜਿਹੜਾ ਇਸਲਾਮ ਨੂੰ ਕਬੂਲ ਕਰੇਗਾ ਉਹਦੀ ਜਾਨ ਬਖਸ਼ ਦਿੱਤੀ ਜਾਏਗੀ, ਜਿਹੜਾ ਨਹੀਂ ਕਰੇਗਾ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਇਸ ਤਰ੍ਹਾਂ ਹਰ ਇੱਕ ਵਰਗ ਦੇ ਵਿੱਚ, ਹਰ ਇੱਕ ਮਹਿਕਮੇ ਦੇ ਵਿੱਚ, ਜਿਵੇਂ ਕਿ ਵਪਾਰੀ ਸਨ ਉਸ ਟਾਈਮ ਦੇ ਜੋ ਤਕੜੇ ਸੀ, ਮਾੜੇ ਸੀ, ਉਹਨਾਂ ਨੂੰ ਵੀ ਇੱਥੇ ਤੱਕ ਕਹਿ ਦਿੱਤਾ ਵੀ ਜੋ ਵੀ ਤੁਹਾਡਾ ਟੈਕਸ ਆ, ਜੇ ਤਾਂ ਤੁਸੀਂ ਮੁਸਲਮਾਨ ਬਣਨਾ ਪਸੰਦ ਕਰੋਗੇ, ਇਸਲਾਮ ਨੂੰ ਕਬੂਲ ਕਰੋਗੇ, ਫਿਰ ਤਾਂ ਤੁਹਾਡਾ ਟੈਕਸ ਮਾਫ ਕਰ ਦਿੱਤਾ ਜਾਏਗਾ, ਨਹੀਂ ਤਾਂ ਫਿਰ ਤੁਹਾਨੂੰ ਵੱਧ ਟੈਕਸ ਲਾ ਦਿੱਤਾ ਜਾਏਗਾ।
ਹੂੰ ਵੱਧ ਟੈਕਸ ਲਾਇਆ
ਸੋ ਕਈ ਲੋਕ ਇਸ ਡਰ ਦੇ ਮਾਰੇ ਵੀ ਇਸਲਾਮ ਦੇ ਵਿੱਚ ਆ ਗਏ।
ਇਸ ਹਿਸਾਬ
ਬੜਾ ਅਤਿਆਚਾਰ ਅਤਿਆਚਾਰੀ ਹੋ ਗਿਆ। ਜਦੋਂ ਦੇਖਿਆ ਵੀ ਜਿਹੜੇ ਉਸ ਟਾਈਮ ਦੇ ਹਿੰਦੂ ਲੋਕ ਸਨ ਬੜੇ ਦੁਖੀ ਇਸ ਗੱਲ ਤੋਂ ਵੀ ਬੜਾ ਨਿਰਦਈ ਬਾਦਸ਼ਾਹ ਆ। ਇਸ ਤਰ੍ਹਾਂ ਜਦੋਂ ਕਿਸੇ ਨੇ ਕੋਈ ਫਰਿਆਦ ਨਹੀਂ ਸੁਣੀ, ਆਮ ਦੁਨੀਆ ਵੀ ਕਿਤੇ ਪਾਸੇ ਜਾਂਦੇ ਆ, ਨਹੀਂ ਸੁਣੀ, ਤਾਂ ਬਾਅਦ ਦੇ ਵਿੱਚ ਫਿਰ ਇਹ ਫੈਸਲਾ ਕੀਤਾ ਗਿਆ ਵੀ ਸਾਨੂੰ ਛੇ ਕੁ ਮਹੀਨਿਆਂ ਦਾ ਸਮਾਂ ਦੇ ਦਿਓ। ਉਸ ਟਾਈਮ ਦੇ ਜਿਹੜੇ ਬ੍ਰਾਹਮਣ ਪੰਡਤ ਲੋਕ ਸੀ ਉਹਨਾਂ ਨੇ ਇਹ ਕਿਹਾ ਛੇ ਮਹੀਨਿਆਂ ਦਾ ਸਾਨੂੰ ਟਾਈਮ ਦੇ ਦਿਓ, ਤੇ ਜੇਕਰ ਛੇ ਮਹੀਨਿਆਂ ਦੇ ਵਿੱਚ ਅਸੀਂ ਕੁਝ ਕਰ ਸਕੇ,
ਜੀ,
ਠੀਕ ਹੈ ਜੀ, ਆਪਣੇ ਹਿੰਦ ਹਿੰਦ ਧਰਮ ਨੂੰ ਬਚਾਉਣ ਲਈ ਜੇ ਤਾਂ ਕੁਝ ਕਰ ਸਕੇ ਠੀਕ ਆ, ਨਹੀਂ ਤਾਂ ਅਸੀਂ ਆਪਣੇ ਆਪ ਦੀਨ ਕਬੂਲ ਕਰ ਲਾਂਗੇ।
ਦੀਨ ਕਬੂਲਾਂਗੇ।
ਸੋ ਇਹ ਗੱਲ ਜਦੋਂ ਬਾਦਸ਼ਾਹ ਔਰੰਗਜ਼ੇਬ ਤੱਕ ਪਹੁੰਚੀ ਆ, ਬਾਦਸ਼ਾਹ ਬੜਾ ਉਸ ਗੱਲ ਨੂੰ ਸੁਣ ਕੇ ਬੜਾ ਖੁਸ਼ ਹੋਇਆ। ਕਹਿੰਦਾ ਵੀ ਜਦੋਂ ਹੁਣ ਨਹੀਂ ਕਰ ਸਕੇ, ਛੇ ਮਹੀਨਿਆਂ ਬਾਅਦ ਕੀ ਕਰ ਲੈਣਗੇ।
ਛੇ ਮਹੀਨਿਆਂ ਨੂੰ ਕੀ ਕਰ ਲੈਣਗੇ।
ਤੇ ਫਿਰ ਹੁਣ ਇਹਨਾਂ ਦੇ ਸਿਰ ਦੇ ਉੱਤੇ ਜਿਹੜੇ ਉਸ ਟਾਈਮ ਦੇ ਮੋਹਤਬਾਨ ਸੀ, ਪੰਡਤ ਵਿਦਵਾਨ ਸਨ ਨਾ ਉਹਨਾਂ ਦੇ ਜਦੋਂ ਸਿਰ ਦੇ ਉੱਤੇ ਇੱਕ ਕਿਸਮ ਦੀ ਮੌਤ ਦੀ ਤਲਵਾਰ ਲਟਕਦੀ ਹੈ, ਹਿੰਦ ਧਰਮ ਦੀ ਜੋ ਵੀ ਸਾਰੀ ਹਾਂ ਹਾਂ ਤੇ ਆਖਰਕਾਰ ਕੀ ਇਹ ਕਹਿ ਲਓ ਵੀ ਜਾਂ ਆਕਾਸ਼ਬਾਣੀ ਹੋਈ ਹੈ ਜਾਂ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਆ ਵੀ ਇਹਨਾਂ ਨੂੰ ਇਹ ਐਸੀ ਭਵਿੱਖਬਾਣੀ ਹੋਈ ਆ ਵੀ ਜੇਕਰ ਤੁਹਾਡੇ ਧਰਮ ਦੀ, ਹਿੰਦ ਧਰਮ ਦੀ ਰੱਖਿਆ ਕੋਈ ਕਰ ਸਕਦਾ, ਉਹ ਆਨੰਦਪੁਰ ਦਾ ਵਾਸੀ ਗੁਰੂ ਤੇਗ ਬਹਾਦਰ ਵੀ।
ਜੀ, ਹੋਂਦ ਖਤਰੇ ਚਾਹੀਦੇ ਆ।
ਸੁਣਿਆ ਵੀ ਜਿਹੜਾ ਉਹਨਾਂ ਦੀ ਸ਼ਰਨ ਦੇ ਵਿੱਚ ਜਾਂਦਾ ਹੈ, ਮਾਲਕ ਉਹਨੂੰ ਭਾਗ ਲਾ ਦਿੰਦੇ ਆ, ਉਹਨਾਂ ਦੀ ਸੁਣਦੇ ਆ। ਫਿਰ ਉਹ ਸਾਰੇ ਪੰਡਤ, ਕਸ਼ਮੀਰੀ ਪੰਡਤ ਇਕੱਠੇ ਹੋ ਕੇ ਗਏ ਸੀ। ਫਿਰ ਅਰਜ਼ ਬੇਨਤੀ ਕੀਤੀ ਸੀ ਵੀ ਸਮੇਂ ਦਾ ਜਿਹੜਾ ਇਸ ਟਾਈਮ ਦਾ ਬਾਦਸ਼ਾਹ ਹੈ ਔਰੰਗਜ਼ੇਬ, ਵੀ ਉਹ ਸਾਡੇ ਧਰਮ ਨੂੰ, ਸਾਡੀ ਹੋਂਦ ਨੂੰ ਖਤਮ ਕਰਨਾ ਚਾਹੁੰਦਾ ਤੇ ਇਸਲਾਮ ਦੇ ਵਿੱਚ ਲਿਆਉਣਾ ਚਾਹੁੰਦਾ, ਵੀ ਅਸੀਂ ਬੜੇ ਦੁਖੀ ਹੋ ਕੇ ਆਏ ਹਾਂ ਤੁਹਾਡੇ ਚਰਨਾਂ ਦੇ ਵਿੱਚ, ਸਾਡੀ ਫਰਿਆਦ ਸੁਣੀ ਜਾਵੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਸ ਟਾਈਮ ਤੇ ਇਹ ਫੈਸਲਾ ਕੀਤਾ ਵੀ ਤੁਸੀਂ ਇਹ ਗੱਲ ਕਹਿ ਦਿਓ ਜਾ ਕੇ ਕਿਸੇ ਨਾ ਕਿਸੇ ਤਰ੍ਹਾਂ, ਜਾਂ ਚਿੱਠੀ ਲਿਖੀ ਸੁਨੇਹਾ ਪਹੁੰਚਾ ਦਿਓ ਵੀ ਤੁਸੀਂ ਇਹ ਗੱਲ ਕਹਿ ਦਿਓ ਵੀ ਜੇ ਅਨੰਦਪੁਰ ਦਾ ਵਾਸੀ ਗੁਰੂ ਤੇਗ ਬਹਾਦਰ ਨੂੰ ਜੇ ਇਸਲਾਮ ਕਬੂਲ ਤੁਸੀਂ ਕਰਵਾ ਦਵੋ ਤਾਂ ਅਸੀਂ ਆਪਣੇ ਆਪ ਤੱਕ ਮਤਲਬ ਇਸਲਾਮ ਕਬੂਲ ਕਰ ਲਾਂਗੇ।
ਸੁਨੇਹਾ ਪਹੁੰਚਾ ਦਿਓ ਔਰੰਗਜ਼ੇਬ, ਅਸੀਂ ਵੀ ਤੁਹਾਡੇ ਤੁਹਾਡੀ ਹਾਂ
ਇਸ ਤਰ੍ਹਾਂ ਕਰਦਿਆਂ ਕਰਦਿਆਂ ਫਿਰ ਉਹ ਪੰਡਤਾਂ ਨੂੰ ਛੱਡ ਕੇ ਫਿਰ ਗੁਰੂ ਤੇਗ ਬਹਾਦਰ ਜੀ ਦੇ ਸਮਝ ਲਵੇ ਇੱਕ ਕਿਸਮ ਦਾ ਪੇਸ਼ੇ ਪੈ ਗਿਆ ਹੱਥ ਧੋ ਕੇ ਵੀ ਕਿੱਥੇ ਸਾਰਿਆਂ ਨੂੰ ਕਿੱਥੇ ਆਪਾਂ ਇਸਲਾਮ ਦੇ ਵਿੱਚ ਲਿਆਉਣਾ ਸੀਗਾ, ਕਿੱਥੇ ਹੁਣ ਇੱਕ ਬੰਦੇ ਨੂੰ ਲਿਆਉਣਾ।
ਜੀ ਹੂੰ ਵੀ ਹੁਣ ਇਹਨਾਂ ਤੋਂ ਅਸੀਂ
ਬਸ ਇਹੀ ਸੀ ਵੀ ਜ਼ੁਲਮ ਤੇ ਜ਼ਾਲਮ ਦੇ ਨਾਲ ਲੜਨ ਦੀ, ਯਾਨੀ ਝੂਠ ਤੇ ਸੱਚ। ਝੂਠ ਦਾ ਪ੍ਰਿੰ ਦਾ ਸੀਗਾ ਔਰੰਗਜ਼ੇਬ, ਸੱਚ ਦਾ ਸੀਗਾ ਸੋ ਗੁਰੂ ਤੇਗ ਬਹਾਦਰ ਮਹਾਰਾਜ ਜੀ।
ਗੁਰੂ ਤੇਗ ਬਹਾਦਰ
ਭਾਈ ਸਾਹਿਬ ਜੀ, ਇਸ ਤਰ੍ਹਾਂ ਹੁੰਦਾ ਹੈ ਵੀ ਸੱਚ ਕਈ ਵਾਰੀ ਥੋੜੇ ਜਿਹੇ ਸਮੇਂ ਵਾਸਤੇ ਬੜਾ ਨਿਹੱਤਾ ਜਿਹਾ ਲੱਗਦਾ ਹੈ
ਜੀ,
ਤੇ ਝੂਠ ਬੜਾ ਤਕੜਾ ਬਲਵਾਨ ਲੱਗਦਾ ਹੈ, ਪਰ ਆਖਿਰਕਾਰ ਜਿਹੜੀ ਜਿੱਤ ਹੁੰਦੀ ਹੈ ਉਹ ਸੱਚ ਦੀ ਹੁੰਦੀ।
ਬਲਵਾਨ ਜੀ।
ਹੁਣ ਔਰੰਗਜ਼ੇਬ ਦਾ ਇਹ ਸੀਗਾ ਆਪਣੇ ਆਪ ਵੀ ਮੈਂ ਗੁਰੂ ਤੇਗ ਬਹਾਦਰ ਜੀ ਨੂੰ ਇਸਲਾਮ ਦੇ ਵਿੱਚ ਲੈ ਆਵਾਂ। ਗੁਰੂ ਤੇਗ ਬਹਾਦਰ ਮਹਾਰਾਜ ਜੀ
ਆ ਗਏ ਇਸਲਾਮ ਚ ਤਾਂ ਬਾਕੀ ਆਪਣੇ ਆਪ ਆਏ
ਵੀ ਜੇ ਆ ਗਈ ਇਸਲਾਮ ਦੇ ਵਿੱਚ ਤਾਂ ਬਾਕੀ ਆਪਣੇ ਆਪ ਆ ਜਾਣੇ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਹ ਸੀਗਾ ਵੀ ਮੈਂ ਹਿੰਦ ਧਰਮ ਜੋ ਉਹਨੂੰ ਬਚਾਉਣਾ ਹੈ।
ਖਤਰੇ ਚ
ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੇ ਸਾਕਾ, ਹੈਨਾ।
ਕਾਲ ਜੀ।
ਸਾਕਾ ਜਿਹੜਾ ਹੁੰਦਾ ਹੈ ਨਾ, ਬਹੁਤ ਵੱਡਾ ਦੁਖਾਂਤ ਦੀ ਘੜੀ ਹੁੰਦੀ ਆ, ਜਿਹੜਾ ਕਿ ਬਹੁਤ ਵੱਡਾ ਦੁਖਾਂਤ ਹੋਵੇ ਉਹਨੂੰ ਸਾਕਾ ਕਹਿੰਦੇ ਆ ਨਾ, ਦੁੱਖ ਦੀ ਘੜੀ ਨੂੰ।
ਜੀ ਜੀ
ਉਹ ਦੁੱਖ ਦੀ ਘੜੀ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਸੱਚ ਕਰ ਦਿਖਾਇਆ ਵੀ ਸੱਚ ਸੱਚ ਹੀ ਹੈ।
ਕੂੜ ਨਖੁੱਟੇ ਨਾਨਕਾ ਓੜਕ ਸੱਚ।
ਓੜਕ ਸੱਚ ਰਹੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਉਸ ਹਿੰਦ ਦੇ, ਕਈ ਲਿਖਣ ਵਾਲਿਆਂ ਨੇ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਪਰ ਮੈਂ ਤਾਂ ਇਹ ਕਹਿੰਦਾ ਵੀ ਗੁਰੂ ਤੇਗ ਬਹਾਦਰ ਸਾਰੀ ਸ੍ਰਿਸ਼ਟੀ ਦੀ ਚਾਦਰ
ਜੀ।
ਜੀ।
ਸੁਣਨ ਚ ਵੀ ਆਉਂਦਾ ਉਸ ਸਮੇਂ ਦੇ ਇਤਿਹਾਸ ਦੇ ਵਿੱਚ ਸ੍ਰਿਸ਼ਟੀ ਦੀ ਚਾਦਰ ਲਿਖਿਆ ਗਿਆ, ਬਾਅਦ ਦੇ ਵਿੱਚ ਇਤਿਹਾਸ ਵਿਗਾੜਿਆ ਗਿਆ।
ਹਾਂ ਹਾਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਸੀਸ ਦੇ ਕੇ ਉਹ ਸੱਚ ਤੇ ਪਹਿਰਾ ਦਿੰਦੇ ਆ, ਭੋਲੇ ਭਾਲੇ ਨਿਹੱਥੇ ਮਜ਼ਲੂਮਾਂ ਦੀ ਰੱਖਿਆ ਕਰਦੇ ਆ ਤੇ ਇਨਸਾਨੀਅਤ ਨੂੰ ਜਿੰਦਾ ਰੱਖ ਕੇ ਆਪਣੇ ਸਰੀਰ ਦਾ ਆਪਣੇ ਬਲੀਦਾਨ ਦੇ ਦਿੱਤਾ, ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ, ਆਪਣੇ ਸਰੀਰ ਦਾ ਬਲੀਦਾਨ ਦੇ ਦਿੱਤਾ। ਤੇ ਅੱਜ ਤੁਸੀਂ ਦੇਖ ਲਓ ਔਰੰਗਜ਼ੇਬ ਕਿੱਥੇ ਹੈ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਿੱਥੇ ਆ। ਮਹਿਮਾ ਕਿਹਨਾਂ ਦੀ ਹੋ ਰਹੀ ਹੈ ਤੁਸੀਂ ਦੇਖਦੇ ਹੋ।
ਜੀ।
ਉਸ ਸਮੇਂ ਸੱਚ ਭਾਵੇਂ ਛੋਟਾ ਲੱਗਦਾ ਸੀ, ਨਿਹੱਤਾ ਲੱਗਦਾ ਸੀ, ਝੂਠ ਬਹੁਤ ਵੱਡਾ ਸੀ, ਤੇ ਅੱਜ ਸੱਚ ਦਾ ਬੋਲਬਾਲਾ ਜੀ।
ਹੂੰ
ਅੱਜ ਹਰ ਪਾਸੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਹੋ ਰਹੀ ਹੈ, ਜੈ ਜੈਕਾਰ ਹੋ ਰਹੀ ਹੈ। ਸੱਚ ਤੇ ਝੂਠ ਦੀ ਲੜਾਈ ਸੀ।
ਹੁਣ ਆਪਾਂ ਆਉਂਦੇ ਹਾਂ ਚਾਂਦਨੀ ਚੌਂਕ ਤੇ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਪਹਿਲਾਂ ਉਹਨਾਂ ਦੇ ਨਾਲ ਗਏ ਤਿੰਨ ਸਿੱਖਾਂ ਦੀ ਸ਼ਹੀਦੀ ਹੁੰਦੀ ਆ, ਔਰ ਸ਼ਹੀਦੀ ਇਸ ਲਈ ਕਰਾਈ ਜਾਂਦੀ ਹੈ ਕਿ ਗੁਰੂ ਸਾਹਿਬ ਨੂੰ ਸ਼ਾਇਦ ਡਰਾਇਆ ਜਾ ਸਕੇ ਕਿ ਉਹ ਡਰ ਕੇ ਦੀਨ ਕਬੂਲ ਕਰ ਲੈਣ।
ਹਾਂਜੀ।
ਤੇ ਉਹ ਜਿਹੜੇ ਤਿੰਨੇ ਸਿੱਖਾਂ ਦੀ ਸ਼ਹੀਦੀ ਹੁੰਦੀ ਆ, ਉਹਦੇ ਬਾਰੇ ਥੋੜਾ ਜਿਹਾ ਸੰਗਤ ਨੂੰ ਜ਼ਰੂਰ ਵਿਸਤਾਰ ਨਾਲ ਦੱਸੋ।
ਉਹਦਾ ਇਹੀ ਸੀਗਾ ਵੀ ਔਰੰਗਜ਼ੇਬ ਇਹ ਚਾਹੁੰਦਾ ਸੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਇਹਨਾਂ ਸਿੱਖਾਂ ਦੀ ਸ਼ਹੀਦੀ ਹੋਵੇ, ਇਹਨਾਂ ਨੂੰ ਤਸੀਹੇ ਦਿੱਤੇ ਜਾਣ ਸਖਤ ਤੋਂ ਸਖਤ, ਵੀ ਤਾਂ ਜੋ ਸ਼ਾਇਦ ਗੁਰੂ ਸਾਹਿਬ ਦਾ ਮਨ ਪਿਘਲੇ ਜਾਵੇ, ਵੀ ਦੀਨ ਆਪਣਾ ਕਬੂਲ ਕਰ ਲੈਣਗੇ।
ਹੂੰ
ਤੇ ਭਾਈ ਦਿਆਲਾ ਜੀ,
ਜੀ
ਬਹੁਤ ਕੋਟਾਨ ਕੋਟ ਧੰਨਵਾਦ ਹੈ ਜੀ ਉਹਨਾਂ ਦਾ ਜਿਨ੍ਹਾਂ ਨੇ ਐਡੀ ਸ਼ਹਾਦਤ ਦਿੱਤੀ ਹੈ। ਭਾਈ ਦਿਆਲਾ ਜੀ ਭਾਈ ਮਾਈ ਦਾਸ ਜੀ ਦੇ ਸੁਪੁੱਤਰ ਹੋਏ
ਜੀ।
ਤੇ ਇਹ ਇਤਿਹਾਸ ਦੱਸਦਾ ਵੀ ਇਹ ਬਾਰਾਂ ਭਰਾ ਸੀ
ਭਾਈ ਦਿਆਲਾ ਜੀ।
ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਦੇ ਭਰਾ ਜੀ ਭਾਈ ਦਿਆਲਾ ਜੀ।
ਅੱਛਾ ਜੀ। ਭਾਈ ਮਨੀ ਸਿੰਘ ਦਾ ਪਰਿਵਾਰ ਵੈਸੇ ਹੀ ਕੌਮ ਦੇ ਸਭ ਤੋਂ ਵੱਧ ਸ਼ਹੀਦੀਆਂ ਦੇਣ ਵਾਲਾ ਪਰਿਵਾਰ।
ਹਾਂਜੀ ਹਾਂਜੀ ਹਾਂਜੀ। ਤੇ ਭਾਈ ਮਾਈ ਦਾਸ ਜੀ ਦੇ ਦੋ ਵਿਆਹ ਹੋਏ ਸੀ।
ਅੱਛਾ ਜੀ।
ਹਾਂਜੀ।
ਇਹ ਨਵੀਂ ਗੱਲ ਸੰਗਤ ਨੂੰ ਸੁਣਨ ਨੂੰ ਮਿਲੂਗੀ, ਸ਼ਾਇਦ ਬਹੁਤ ਘੱਟ ਸਕੂੰ, ਅਸੀਂ ਖੁਦ ਨਹੀਂ ਜਾਣਦੇ ਸੀ ਇਹ ਚੀਜ਼ ਦੇ ਬਾਰੇ।
ਅੱਛਾ ਜੀ। ਹਾਂ, ਭਾਈ ਮਾਈ ਦਾਸ ਜੀ ਦੇ ਦੋ ਵਿਆਹ ਹੋਏ ਸੀ। ਇੱਕ ਮਾਤਾ ਮਧਰੂ ਜੀ ਸੀ ਤੇ ਮਾਤਾ ਲੁੜਕੀ ਜੀ। ਜਿਹੜੀ ਮਾਤਾ ਮਧੁਰੀ ਜੀ ਸੀ, ਇਹਨਾਂ ਦੀ ਕੁੱਖ ਤੋਂ ਸੱਤ ਪੁੱਤਰਾਂ ਨੇ ਜਨਮ ਲਿਆ ਸੀ, ਜਿਨ੍ਹਾਂ ਦੇ ਵਿੱਚ ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ ਹੋਣੀ ਸਨ।
ਜੀ।
ਤੇ ਮਾਤਾ ਲੁੜਕੀ ਜੀ ਦੀ ਕੁੱਖ ਤੋਂ ਪੰਜ ਪੁੱਤਰਾਂ ਨੇ ਜਨਮ ਲਿਆ।
ਸੱਤ ਤੇ ਪੰਜ ਬਾਰਾਂ, ਬਾਰਾਂ ਪੁੱਤਰਾਂ ਦੇ ਵਿੱਚੋਂ ਗਿਆਰਾਂ ਪੁੱਤਰ ਸ਼ਹੀਦ ਹੋਏ ਆ ਜੀ, ਇੱਕ ਪੁੱਤਰ ਨਹੀਂ ਸ਼ਹੀਦ ਹੋਇਆ।
ਬਾਰਾਂ।
ਸੋ ਭਾਈ ਦਿਆਲਾ ਜੀ ਨੂੰ ਇਹ ਕਿਹਾ ਗਿਆ ਵੀ ਤੂੰ ਗੁਰੂ ਦਾ ਸਿੱਖ ਆਪਣੇ ਆਪ ਨੂੰ ਇਹ ਸਮਝਦਾ ਵੀ ਮੈਂ ਬਹੁਤ ਤਕੜਾ ਗੁਰੂ ਦਾ ਸਿੱਖ ਹਾਂ, ਵੀ ਤੂੰ ਸਾਡਾ ਜਿਹੜਾ ਦੀਨ ਕਬੂਲ ਕਰ ਲੈ, ਅਬ ਈਨ ਕਬੂਲ ਕਰ ਲੈ, ਇਸਲਾਮ ਦੇ ਵਿੱਚ ਆ ਜਾ ਤੂੰ, ਜੋ ਕਹੇਗਾ ਤੈਨੂੰ ਉਹ ਕੁਝ ਮਿਲ ਜਾਏਗਾ।
ਹਾਂਜੀ। ਅੱਛਾ, ਡਰਾਵੇ ਦੇ ਨਾਲ ਲਾਲਚ ਵੀ।
ਡਰਾਵੇ ਤੇ ਲਾਲਚ ਵੀ ਜੋ ਕੁਝ ਕਹੇਗਾ ਉਹ ਤੈਨੂੰ ਦੇ ਦਾਂਗੇ। ਪਹਿਲਾਂ ਤਾਂ ਲਾਲਚ ਹੀ ਹੁੰਦਾ ਜੀ, ਜੋ ਕੁਝ ਕਹੇਗਾ ਉਹ ਹੋ ਜਾਏਗਾ, ਵੀ ਤੂੰ ਈਨ ਕਬੂਲ ਕਰ ਲੈ, ਇਸਲਾਮ ਦੇ ਵਿੱਚ ਆ ਜਾ।
ਹੂੰ
ਭਾਈ ਦਿਆਲਾ ਜੀ ਨੇ ਸਾਰੇ ਲਾਲਚਾਂ ਨੂੰ ਠੁਕਰਾ ਦਿੱਤਾ, ਜਿੰਨੀਆਂ ਆਫਰਾਂ ਆਈਆਂ, ਔਰ ਜਦੋਂ ਠੁਕਰਾ ਦਿੱਤਾ ਤਾਂ ਇਹ ਕਿਹਾ ਵੀ ਮੇਰਾ ਤਾਂ ਗੁਰੂ ਹੀ ਸਭ ਕੁਝ ਹੈ।
ਹੂੰ
ਉਸ ਟਾਈਮ ਤੇ ਫਿਰ ਜਦੋਂ ਭਾਈ ਦਿਆਲਾ ਜੀ ਨੇ ਈਨ ਕਬੂਲ ਨਹੀਂ ਕੀਤਾ, ਇਸਲਾਮ ਧਰਮ ਨੂੰ ਨਹੀਂ ਕਬੂਲ ਕੀਤਾ, ਤਾਂ ਫਿਰ ਇਹੀ ਫਤਵਾ ਲਾ ਦਿੱਤਾ ਕਿ ਭਾਈ ਦਿਆਲਾ ਜੀ ਨੂੰ ਗਰਮ ਪਾਣੀ ਦੇ ਵਿੱਚ, ਤਤੇ ਪਾਣੀ ਦੇ ਦੇਗੇ ਦੇ ਵਿੱਚ ਉਬਾਲ ਦਿੱਤਾ। ਦੱਸ ਵੀ ਦਿੱਤਾ ਵੀ ਪਹਿਲਾਂ
ਆਹ ਸਜ਼ਾ ਮਿਲਣੀ,
ਵੀ ਤੈਨੂੰ ਆਹ ਸਜ਼ਾ ਮਿਲਣੀ ਹੈ, ਪਾਣੀ ਦੇ ਵਿੱਚ, ਤੱਤੇ ਪਾਣੀ ਦੇ ਵਿੱਚ ਤੈਨੂੰ ਉਬਾਲੇ ਖਾਣੇ ਪੈਣੇ ਆ, ਦੇਖ ਲਾ, ਹਜੇ ਵੀ ਟਾਈਮ ਆ ਹਜੇ।
ਹਾਲੇ ਵੀ ਟਾਈਮ ਆ ਜੇ ਮੰਨ ਸਕਦੇ।
ਪਰ ਜਿਨ੍ਹਾਂ ਨੂੰ ਸਿੱਖੀ ਨਾਲ ਪਿਆਰ ਆ, ਜਿਨ੍ਹਾਂ ਨੇ ਸਿੱਖੀ ਕਮਾਈ, ਗੁਰੂ ਦੀ ਸੇਵਾ ਕਮਾ ਲਈ, ਫਿਰ ਉਹ ਕਿੱਥੇ ਮੌਤ ਤੋਂ ਕਿੱਥੇ ਡਰਦੇ ਆ।
ਹੂੰ ਦੇਹਾਂ ਤੋਂ ਵੀ ਉੱਪਰ ਉੱਠ ਗਏ ਜਿਹੜੇ, ਉਹਨਾਂ ਨੂੰ ਮੌਤ ਦਾ ਕੀ ਪਰਵਾਹ।
ਪਰ ਹਾਂਜੀ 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 ਦੇਖੋ ਜਿਹੜੀ ਭਗਤੀ ਆ ਨਾ, ਗੁਰੂ ਦੀ ਸੇਵਾ ਆ, ਇਹਦੇ ਅੱਗੇ ਫਿਰ ਆ ਮੌਤਾਂ ਦਾ ਤਾਂ ਕੋਈ ਡਰ ਹੀ ਨਹੀਂ ਰਹਿ ਜਾਂਦਾ, ਕਿਉਂਕਿ ਮੌਤ ਤੋਂ ਉੱਪਰ ਪਹੁੰਚ ਜਾਂਦੇ ਹੈ ਨਾ ਜੀ, ਜਿਨ੍ਹਾਂ ਨੂੰ ਗੁਰੂ ਦੇ ਨਾਲ ਪਿਆਰ ਆ।
ਹੂੰ, ਜੀ।
ਫਿਰ ਭਾਈ ਦਿਆਲਾ ਜੀ ਸ਼ਹੀਦੀ ਦਾ ਜਾਮ ਪੀ ਗਏ, ਆਪਣਾ ਸਿਦਕ ਨਹੀਂ ਹਾਰਿਆ, ਗੁਰੂ ਦੀ ਕਿਰਪਾ ਦੇ ਪਾਤਰ ਬਣ ਗਏ। ਤੇ ਉਸ ਤੋਂ ਬਾਅਦ ਭਾਈ ਮਤੀ ਦਾਸ ਜੀ, ਉਹਨਾਂ ਦੀ ਵਾਰੀ ਆਈ, ਤੇ ਜਿਨ੍ਹਾਂ ਦਾ ਇਹ ਫਤਵਾ ਲਾ ਦਿੱਤਾ ਗਿਆ, ਸੇਮ ਉਹੀ ਕੁਝ ਹੋਇਆ ਵੀ ਪਹਿਲਾਂ ਲਾਲਚ,
ਹੂੰ
ਜਦੋਂ ਨਹੀਂ ਭਾਈ ਸਾਹਿਬ ਜੀ ਮੰਨੇ, ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਫਿਰ ਆਰੇ ਦੇ ਨਾਲ ਚੀਰ ਦਿੱਤਾ ਗਿਆ, ਦੋ ਫਾੜ ਕਰ ਦਿੱਤਾ ਗਿਆ।
ਦੋ ਫਾੜ ਕਰਤਾ।
ਤੇ ਉਹ ਸਿੰਘ ਸੂਰਮੇ ਗੁਰੂ ਦੇ ਸਿੱਖ ਗੁਰਬਾਣੀ ਦੇ ਨਾਲ ਜੁੜੇ ਰਹੇ, ਗੁਰੂ ਨਾਲ ਜੁੜੇ ਰਹੇ,
ਅੱਛਾ।
ਮੌਤ ਤੋਂ ਡਰੇ ਨਹੀਂ, ਸਮੇਂ ਦੇ ਬਾਦਸ਼ਾਹ ਦੇ ਜ਼ੁਲਮਾਂ ਤੋਂ ਡਰੇ ਨਹੀਂ, ਗੁਰੂ ਦੀ ਸਿੱਖੀ ਕਮਾ ਗਏ ਬਸ।
ਅੱਛਾ ਬਾਬਾ ਜੀ, ਸੌਰੀ ਮੈਂ ਤੁਹਾਨੂੰ ਵਿੱਚੋਂ ਟੋਕ ਰਿਹਾ ਗੱਲ। ਆਪਾਂ ਜੇ ਉਸ ਸਮੇਂ ਦੇ ਸਿੱਖਾਂ ਦੇ ਤੇ ਅੱਜ ਦਾ ਤੁਲਨਾ ਕਰੀਏ ਵੀ ਇੱਕ ਬਾਦਸ਼ਾਹ ਨੇ ਉਹਨਾਂ ਨੂੰ ਆਫਰ ਕਰਤੀ ਵੀ ਤੁਸੀਂ ਜੋ ਕਹੋਗੇ ਉਹ ਹੋ ਜਾਊਗਾ।
ਹਾਂਜੀ,
ਅੱਜ ਜਿਵੇਂ ਛੋਟੇ ਛੋਟੇ ਅਹੁਦਿਆਂ ਦੇ ਪਿੱਛੇ ਆਪਣੇ ਲੋਕ ਵਿਕ ਜਾਂਦੇ ਆ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਆਪਾਂ ਗੁਰੂ ਦੇ ਸਿਧਾਂਤ ਤੋਂ ਡਗਮਗਾਉਂਦੇ ਜਾ ਰਹੇ ਹਾਂ?
ਮੈਂ ਤੁਹਾਨੂੰ ਥੋੜਾ ਜਿਹਾ, ਮੈਨੂੰ ਵੀ ਮਾਫ ਕਰ ਦੇਣਾ, ਮੈਂ ਥੋੜਾ ਜਿਹਾ ਟੌਪਿਕ ਜਿਹੜਾ ਹੈ ਆਪਣਾ ਉਸ ਤੋਂ ਥੋੜਾ ਜਿਹਾ ਅਲੱਗ ਜਾ ਰਿਹਾ। ਭਾਈ ਮਨੀ ਸਿੰਘ ਦੀ ਸ਼ਹੀਦੀ ਜਦੋਂ ਹੋਈ ਹੈ,
ਜੀ,
ਉਹ ਸ਼ਹੀਦੀ ਦੇ ਵਿੱਚ ਜਦੋਂ ਭਾਈ ਮਨੀ ਸਿੰਘ ਨੂੰ ਹਾਜ਼ਰ ਕੀਤਾ ਦਰਬਾਰ ਦੇ ਵਿੱਚ,
ਹਾਂਜੀ,
ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ,
ਅੱਛਾ ਜੀ।
ਤਾਂ ਉਸ ਟਾਈਮ ਤੇ ਕਿਹਾ ਵੀ ਤੁਸੀਂ ਕਿਹਾ ਸੀਗਾ ਵੀ ਸਾਨੂੰ ਜੋੜ ਮੇਲਾ ਅੰਮ੍ਰਿਤਸਰ ਸਾਹਿਬ ਵਿਖੇ ਮਨਾ ਲੈਣ ਦਿਓ ਦਰਬਾਰ ਸਾਹਿਬ।
ਅੱਛਾ, ਇਹ ਭਾਈ ਮਨੀ ਸਿੰਘ ਦੀ ਸ਼ਹੀਦੀ ਤੇ ਲੈ ਰਹੇ ਗੱਲ ਤੁਸੀਂ?
ਹਾਂਜੀ ਹਾਂਜੀ ਹਾਂਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਉਹ ਟਾਈਮ ਤੇ ਕਿਹਾ ਸੀਗਾ ਵੀ ਤੁਸੀਂ ਸਾਨੂੰ ਜੋੜ ਮੇਲਾ ਮਨਾ ਲੈਣ ਦਿਓ, ਵੀ ਸਿੱਖ ਇਕੱਠੇ ਕਰ ਦਾਂਗੇ ਅਸੀਂ, ਵੀ ਸਿੱਖ ਸਿੱਖਾਂ ਦੇ ਇਕੱਠੇ ਹੋਣਾ ਆ, ਵੀ ਤੁਸੀਂ ਸਾਨੂੰ ਜੋੜ ਮੇਲਾ ਮਨਾ ਲੈਣ ਦਿਓ।
ਹਾਂਜੀ ਜੀ ਜੀ। ਹੂੰ ਹਾਂ,
ਤੇ ਉਸ ਟਾਈਮ ਤੇ ਨਾ ਜੋ ਜ਼ਕਰੀਆ ਖਾਨ ਦੇ ਮਨ ਦੀ ਗੱਲ ਸੀਗੀ ਜਾਂ ਉਹਨਾਂ ਦੇ ਵਜ਼ੀਰਾਂ ਦੀ ਅਹਿਲਕਾਰਾਂ ਦੀ ਸੀਗੀ ਵੀ ਜਿਸ ਤਰ੍ਹਾਂ ਹੀ ਸਿੱਖ ਸਾਰੇ ਇਕੱਠੇ ਹੋਣਗੇ ਵੀ ਉਸੇ ਹਿਸਾਬ ਦੇ ਨਾਲ ਉਹਨਾਂ ਨੂੰ ਉਸੇ ਟਾਈਮ ਮੌਕੇ ਦੇ ਉੱਤੇ ਹਮਲਾ ਕਰਕੇ ਸਾਰਿਆਂ ਨੂੰ ਖਤਮ ਕਰ ਦਾਂਗੇ।
ਹਮਲਾ ਕਰਕੇ ਇੱਕੋ ਥਾਂ ਤੇ ਕੰਮ ਹੋ ਨਿਬੜ ਜੂਗਾ।
ਹਾਂ, ਉਹ ਜਦੋਂ ਭਾਈ ਮਨੀ ਸਿੰਘ ਜੀ ਉਹਨਾਂ ਨੂੰ ਪਤਾ ਲੱਗਿਆ ਵੀ ਆਹ ਸਾਜ਼ਿਸ਼ ਚੱਲ ਰਹੀ ਆ, ਉਹ ਫਿਰ ਜੋੜ ਮੇਲਾ ਮਨਾਇਆ ਨਹੀਂ ਗਿਆ ਸੀ।
ਹੂੰ ਜੀ।
ਭਾਈ ਮਨੀ ਸਿੰਘ ਨੂੰ ਫਿਰ ਦਰਬਾਰ ਦੇ ਵਿੱਚ ਬੁਲਾਇਆ ਗਿਆ। ਉਹ ਕਹਿਣ ਲੱਗੇ, ਜੋ
ਜ਼ਕਰੀਆ ਖਾਨ।
ਜ਼ਕਰੀਆ ਖਾਨ ਦੇ ਜਿਹੜੇ ਸੀਗੇ ਨਾ ਉਹ ਅਹਿਲਕਾਰ, ਉਹ ਕਹਿਣ ਲੱਗੇ ਵੀ ਤੁਸੀਂ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਉਸ ਚੀਜ਼ ਦਾ ਮਾਮਲਾ ਭਰਾਂਗੇ,
ਹੂੰ
ਹੈਨਾ, ਹਾਂ ਪਰਮਿਸ਼ਨ ਲਈ ਸੀਗੀ ਮੇਲਾ ਮਨਾਉਣ ਦੀ, ਵੀ ਉਹ ਦੇਵਾਂਗੇ, ਵੀ ਹੁਣ ਜਾਂ ਤਾਂ ਤੁਸੀਂ ਉਹ ਪੈਸੇ ਦੇ ਦਿਓ ਸਾਨੂੰ,
ਮੇਲਾ ਮਨਾਉਣ ਦੀ ਜਿਹੜੀ ਪਰਮਿਸ਼ਨ ਲਈ ਸੀ ਤੁਸੀਂ। ਹੂੰ
ਪੰਜ ਹਜ਼ਾਰ ਸ਼ਾਇਦ ਸਰਕਾਰ ਨੂੰ ਦੇਣਾ ਸੀਗਾ, ਦੋ ਹਜ਼ਾਰ ਰੁਪਇਆ ਜਿਹੜਾ ਮੂਹਰੇ ਉਹ ਜ਼ਕਰੀਆ ਖਾਨ ਦਾ ਵਜ਼ੀਰ ਸੀਗਾ ਉਹਨੇ ਵੀ ਰੱਖਣਾ ਸੀਗਾ, ਹਨਾ।
ਉਹਨੇ ਹਾਂ ਵਿੱਚੋਂ ਕਮਿਸ਼ਨ ਆਪਦੀ।
ਹਾਂਜੀ ਹਾਂਜੀ, ਵੀ ਜਾਂ ਸਾਨੂੰ ਉਹ ਦੇ ਦਿਓ, ਹਨਾ, ਤੇ ਜਾਂ ਫਿਰ ਤੁਸੀਂ, ਉਹ ਕਹਿੰਦੇ ਵੀ ਜਦੋਂ ਤੁਸੀਂ ਜੋੜ ਮੇਲਾ ਹੀ ਨਹੀਂ ਹੋਣ ਦਿੱਤਾ, ਤੁਸੀਂ ਆਪਣੀ ਤੁਹਾਡੀਆਂ ਮਾੜੀਆਂ ਨੀਤਾਂ, ਤੁਹਾਡੇ ਮਾੜੇ ਜਿਹੜੇ ਹਾਂ ਉਹ ਸਾਡੇ ਸਾਹਮਣੇ ਆ ਗਏ ਆ, ਵੀ ਆ ਸਾਨੂੰ ਇਕੱਠਿਆਂ ਨਹੀਂ ਹੋਣ ਦਿੱਤਾ ਆ, ਤੇ ਜੋ ਸੰਗਤ ਨੇ ਚੜਾਵਾ ਚੜਾਉਣਾ ਸੀ, ਮੱਥਾ ਟੇਕਣਾ ਸੀਗਾ, ਵੀ ਉਹੀ ਪੈਸੇ ਦੇਣੇ ਸੀ ਤੁਹਾਨੂੰ, ਵੀ ਸੰਗਤ ਇਕੱਠੀ ਹੋਈ ਨਹੀਂ ਹੈਗੀ ਨਾ ਪੈਸੇ ਪਏ ਕਿੱਥੋਂ ਦੇ ਦਈਏ।
ਹੂੰ ਹੂੰ ਮਨਸੂਬੇ ਸੀ। ਹੂੰ ਨਾ ਪੈਸੇ ਇਕੱਠੇ ਹੋਏ
ਫਿਰ ਉਹ ਇਹ ਕਿਹਾ ਗਿਆ ਵੀ ਤੁਸੀਂ ਏਦਾਂ ਕਰੋ ਵੀ ਜੇ ਤੁਸੀਂ ਪੈਸੇ ਨਹੀਂ ਦੇ ਸਕਦੇ, ਜੇ ਤੁਸੀਂ ਪੈਸੇ ਨਹੀਂ ਦੇ ਸਕਦੇ ਤਾਂ ਤੁਸੀਂ ਸਿੱਖ ਕੌਮ ਨੂੰ ਫਿਰ ਇਕੱਠੇ ਕਰ ਦਿਓ।
ਨਹੀਂ ਯਾਰ, ਫਰੀ 'ਚ ਇਕੱਠੇ ਕਰ ਲਓ।
ਹਾਂ, ਜਾਣੀ ਇਹ ਕਹਿ ਦਿੱਤਾ ਵੀ ਫਰੀ ਦੇ ਵਿੱਚ ਇਕੱਠੇ ਕਰ ਦਿਓ, ਉਹਦੇ ਬਦਲੇ
ਹੂੰ
ਜੋ ਦੁਨੀਆ ਭਰ ਦਾ ਤੁਸੀਂ ਕਹੋਗੇ ਅਸੀਂ ਤੁਹਾਨੂੰ ਦੇ ਦਿਆਂਗੇ। ਫਿਰ ਲਾਲਚ ਆ ਗਿਆ।
ਹੂੰ
ਉਸ ਟਾਈਮ ਤੇ ਭਾਈ ਮਨੀ ਸਿੰਘ ਜੀ ਦਾ ਇਹ ਉਹਨਾਂ ਨੂੰ ਜਵਾਬ ਸੀਗਾ ਉਹਨਾਂ ਦੀ ਗੱਲ ਦਾ ਵੀ ਤੁਸੀਂ ਕਹਿੰਦੇ ਆ ਵੀ ਸਿੱਖ ਕੌਮ ਨੂੰ ਇਕੱਠੇ ਕਰ ਦਈਏ, ਵੀ ਮੈਂ ਦੁਨੀਆ ਦੇ ਕੁਝ ਚੰਦ ਰੁਪਈਆਂ ਦੀ ਜਾਂ ਕਿਸੇ ਅਹੁਦਿਆਂ ਦੇ ਲਾਲਚ ਦੇ ਵਿੱਚ ਆ ਕੇ ਮੈਂ ਆਪਣੇ ਕਲਗੀਧਰ ਮਹਾਰਾਜ ਨਾਲ ਦਗਾ ਨਹੀਂ ਕਰ ਸਕਦਾ, ਗਦਾਰੀ ਨਹੀਂ ਕਰ ਸਕਦਾ ਔਰ ਆਪਣੀ ਸਿੱਖ ਕੌਮ ਦੇ ਨਾਲ ਧੋਖਾ ਨਹੀਂ ਕਰ ਸਕਦਾ, ਹਨਾ ਜੀ।
ਗੱਦਾਰੀ ਨਹੀਂ ਕਰ ਸਕਦਾ, ਧੋਖਾ ਨਹੀਂ। ਹਾਂਜੀ।
ਉਹ ਕਹਿੰਦੇ ਵੀ ਨਾ ਤਾਂ ਅਸੀਂ ਤੁਹਾਨੂੰ ਕੋਈ ਪੈਸਾ ਦੇਣਾ ਹੈ,
ਹੂੰ
ਨਾ ਕੋਈ ਪੈਸਾ ਦੇਣਾ, ਨਾ ਮੈਂ ਸਿੱਖ ਕੌਮ ਨੂੰ ਤੁਹਾਡੇ ਝੰਡੇ ਥੱਲੇ ਇਕੱਠਾ ਕਰਨਾ, ਮੈਂ ਆਪਣੀ ਕੌਮ ਨਾਲ ਗਦਾਰੀ ਨਹੀਂ ਕਰਨੀ ਹੁਣ ਆਪਣੇ ਗੁਰੂ ਦੇ ਨਾਲ ਮੈਂ ਉਹ ਤੋਂ ਬੇਮੁਖ ਨਹੀਂ ਹੋਣਾ,
ਜੀ।
ਠੀਕ ਹੈ। ਉਹ ਕਹਿੰਦੇ ਫਿਰ ਜੇ ਇਹ ਨਹੀਂ ਤਾਂ ਫਿਰ ਤੁਹਾਨੂੰ ਮਰਨਾ ਪਏਗਾ। ਕਹਿੰਦੇ ਜੋ ਤੁਸੀਂ ਸਜ਼ਾ ਮੈਨੂੰ ਦਿਓਗੇ
ਮਨਜ਼ੂਰ।
ਮੈਨੂੰ ਮਨਜ਼ੂਰ। ਕਹਿਣ ਦਾ ਮਤਲਬ ਆ ਵੀ ਜਿਹੜੇ ਮਹਾਨ ਯੋਧਿਆਂ ਨੇ ਸਿੱਖੀ ਕਮਾਈ ਆ, ਜਿਨ੍ਹਾਂ ਨੇ ਗੁਰੂ ਦੀ ਸਿੱਖੀ ਨੂੰ ਕਮਾਇਆ, ਜਿਹੜੇ ਆਪਣੀ ਕੌਮ ਨੂੰ ਪਿਆਰ ਕਰਦੇ ਆ, ਨਾ ਤਾਂ ਉਹ ਅਹੁਦਿਆਂ ਦੀ ਪਰਵਾਹ ਕਰਦੇ ਆ, ਨਾ ਉਹ ਮਰਨ ਦੀ ਪਰਵਾਹ ਕਰਦੇ ਆ,
ਹੂੰ ਜੀ।
ਕਿਸੇ ਲਾਲਚ ਦੀ ਪਰਵਾਹ ਨਹੀਂ ਕਰਦੇ। ਅੱਜ ਦਾ ਜੇ ਕਿਸੇ ਨੂੰ ਕਹਿ ਦੇਵੇ, ਭਾਵੇਂ ਸਾਰੀ ਉਮਰ ਸ਼ਰਾਬ ਪੀਂਦੇ ਨੂੰ ਲੱਗ ਜਾਵੇ, ਉਹਨੂੰ ਮਾੜੇ ਕਰਮ ਕਰਨ ਨੂੰ ਲੱਗ ਜਾਵੇ, ਜੇ ਕਿਸੇ ਨੂੰ ਕਹਦੇ ਫਲਾਨਾ ਸੇ ਤੈਨੂੰ ਗੁਰੂ ਘਰ ਦਾ ਪ੍ਰਧਾਨ ਬਣਾ ਦਈਏ, ਅੰਮ੍ਰਿਤ ਛਕ ਲਾ, ਉਹ ਪ੍ਰਧਾਨਗੀ ਦੇ ਲਾਲਚ ਦੇ ਵਿੱਚ ਆ ਕੇ ਜਾਂ ਮਤਲਬ ਵੀ ਕਿਸੇ ਅਹੁਦੇ ਦੇ ਲਾਲਚ ਦੇ ਵਿੱਚ ਆ ਕੇ, ਹਨਾ ਜੀ, ਤੇ ਕਹਿੰਦਾ ਠੀਕ ਆ ਜੀ।
ਹੂੰ
ਉਹ ਗੁਰੂ ਦੇ ਪਿਆਰ ਵਿੱਚ ਤੇ ਨਹੀਂ ਆ ਕੇ ਉਹਨੇ ਅੰਮ੍ਰਿਤ ਦੀ ਪੌਲ ਲਈ, ਉਹ ਤਾਂ ਅਹੁਦੇ ਦੀ ਪੌਲ, ਅਹੁਦੇ ਦੇ ਵਿੱਚ ਲਾਲਚ।
ਲਾਲਚ ਦੇ ਵਿੱਚ ਹੀ
ਇਸ ਕਰਕੇ ਮਹਾਨ ਆ ਉਹ ਗੁਰੂ ਦੇ ਪਿਆਰੇ ਜਿਹੜੇ ਨਾ ਅਹੁਦਿਆਂ ਦੀ ਪਰਵਾਹ ਕਰਦੇ ਆ, ਕਿਸੇ ਲਾਲਚ ਦੀ ਪਰਵਾਹ ਕਰਦੇ ਆ, ਜਿਨ੍ਹਾਂ ਨੇ ਸਿੱਖੀ ਕਮਾਈ ਹੈ, ਉਹਨਾਂ ਦੀਆਂ ਫਿਰ ਬਾਤਾਂ ਹੀ ਨਿਰਾਲੀ।
ਜੈ ਜੈਕਾਰ।
ਜੈ ਜੈਕਾਰ।
ਹੁਣ ਆਪਾਂ ਉਸੇ ਇਤਿਹਾਸ ਤੇ ਆਉਂਦੇ ਜਿਹੜਾ ਆਪਾਂ ਗੱਲ ਛੇੜੀ ਹੋਈ ਸੀਗੀ।
ਹਾਂਜੀ,
ਦੋ ਸਿੰਘਾਂ ਦੀ ਸ਼ਹੀਦੀ ਹੋ ਗਈ ਹੈ ਤੇ ਤੀਸਰੇ ਭਾਈ ਸਤੀ ਦਾਸ ਜੀ ਦੀ ਸ਼ਹੀਦੀ, ਉਹਦੇ ਬਾਰੇ ਜ਼ਰੂਰ ਸੰਗਤਾਂ ਨੂੰ ਦੱਸੋ।
ਦੋ ਸਿੱਖਾਂ ਨੇ ਜਦੋਂ ਸ਼ਹੀਦੀ ਦੇ ਜਾਮ ਪੀਤੇ ਤਾਂ ਗੁਰੂ ਤੇਗ ਬਹਾਦਰ ਜੀ ਤੋਂ ਪਹਿਲਾਂ ਇੱਕ ਸਿੱਖ ਰਹਿ ਗਿਆ ਸੀ, ਭਾਈ ਸਤੀ ਦਾਸ ਜੀ। ਤੇ ਜਦੋਂ ਇਸਲਾਮ ਦੇ ਥੱਲੇ ਜਿਹੜੇ ਅਹਿਲਕਾਰ ਸੀ, ਉਹਨਾਂ ਨੇ ਕਿਹਾ ਵੀ ਇੱਕ ਨੂੰ ਤਾਂ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਤੇ ਦੂਜੇ ਨੂੰ ਆਰੇ ਦੇ ਨਾਲ ਦੋ ਫਾੜ ਕਰ ਦਿੱਤਾ, ਵੀ ਇਹਨਾਂ ਵਾਸਤੇ ਕੋਈ ਇਹੋ ਜਿਹੀ ਹੋਰ ਭਿਆਨਕ ਸਜ਼ਾ ਹੋਣੀ ਚਾਹੀਦੀ ਹੈ, ਮੌਤ ਹੋਣੀ ਚਾਹੀਦੀ ਹੈ, ਵੀ ਜਿਹੜਾ ਸ਼ਾਇਦ ਉਸ ਨੂੰ ਦੇਖ ਕੇ ਗੁਰੂ ਸਾਹਿਬ ਦਾ ਮਨ ਡੋਲ ਜੇ।
ਗੁਰੂ ਸਾਹਿਬ ਹੂੰ
ਨਾ ਤਾਂ ਗੁਰੂ ਸਾਹਿਬ ਦਾ ਮਨ ਡੋਲਿਆ, ਨਾ ਹੀ ਸਿੱਖਾਂ ਦਾ ਮਨ ਡੋਲਿਆ। ਉਹ ਫਿਰ ਫਤਵਾ ਇਹ ਲਾ ਦਿੱਤਾ ਭਾਈ ਸਤੀ ਦਾਸ ਜੀ ਨੂੰ ਵੀ ਜੇ ਤਾਂ ਤੁਸੀਂ ਈਨ ਕਬੂਲ ਕਰਦੇ ਹੋ ਤਾਂ ਉਹੀ ਗੱਲ ਆ ਗਈ ਨਾ ਫਿਰ ਵੀ ਨਹੀਂ ਤਾਂ ਤੁਹਾਨੂੰ ਫਿਰ ਰੂਈ ਦੇ ਵਿੱਚ
ਹੂੰ ਪਹਿਲਾਂ ਲਪੇਟ ਕੇ
ਲਪੇਟ ਕੇ ਜੀਂਦੇ ਨੂੰ ਹੀ ਸਾੜ ਦਿੱਤਾ ਜਾਏਗਾ, ਅੱਗ ਲਾ ਦਿੱਤੀ ਜਾਏਗੀ। ਔਰ ਉਹ ਮਰ ਜੀਵੜਾ ਗੁਰੂ ਦਾ ਪਿਆਰਾ ਸਿੱਖ ਈਨ ਨਾ ਕਬੂਲਦੇ ਆ ਫਿਰ ਉਸ ਨੂੰ ਜਿਉਂਦਿਆਂ ਹੀ ਰੂਈ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਗਈ ਸੀ ਗੁਰੂ ਸਾਹਿਬ ਦੇ ਸਾਹਮਣੇ। ਵਾਹਿਗੁਰੂ ਜੀ।
ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦੇ ਉੱਪਰ ਆਉਂਦੇ ਹੁਣ ਆਪਾਂ, ਜਿਹੜਾ ਕਿ ਆਪਾਂ ਅੱਜ ਦਿਹਾੜਾ ਮਨਾ ਰਹੇ ਹਾਂ।
ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਵੀ ਇਸੇ ਸੰਸਾਰੀ ਮੋਹ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਵੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੁਹਾਡੇ ਜਾਨ ਤੋਂ ਪਿਆਰੇ ਤਿੰਨ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਤੁਹਾਡਾ ਹਾਲ ਵੀ ਇਹੋ ਜਿਹਾ ਹੀ ਹੋਣਾ ਹੈ ਵੀ ਤੁਸੀਂ ਕੀ ਲੈਣਾ ਇਹਨਾਂ ਕੰਮਾਂ ਤੋਂ, ਮੇਰੀ ਕਿਹੜਾ ਤੁਹਾਡੇ ਧਰਮ ਦੇ ਨਾਲ ਕੋਈ ਲੜਾਈ ਹੈ। ਜਿਵੇਂ ਔਰੰਗਜ਼ੇਬ ਬਾਦਸ਼ਾਹ ਦਾ ਇਹੋ ਜਿਹੇ ਕਹਿਣਾ, ਇਹੋ ਜਿਹਾ ਮਨਸੂਬਾ ਵੀ ਮੇਰੀ ਕਿਹੜਾ ਤੁਹਾਡੇ ਨਾਲ ਲੜਾਈ ਹੈ ਕਿਸੇ ਤਰ੍ਹਾਂ ਦੀ, ਵੀ ਤੁਹਾਡਾ ਇੱਕੋ ਇੱਕ ਪੁੱਤਰ ਆ, ਜਾ ਕੇ ਉਹਦੀ ਪਰਵਰਿਸ਼ ਕਰੋ, ਆਪਣੇ ਤੁਸੀਂ ਰਾਜ ਭਾਗ ਨੂੰ ਸਾਂਭੋ, ਹੈਨਾ, ਵੀ ਤੁਸੀਂ ਸਾਡੇ ਵਿੱਚ ਨਾ ਆਓ,
ਹੂੰ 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 ਇਹ ਸਾਡਾ ਤੇ ਹਿੰਦੂਆਂ ਦਾ ਮਸਲਾ,
ਇਹ ਸਾਡਾ ਤੇ ਹਿੰਦੂਆਂ ਦਾ ਮਸਲਾ। ਉੱਥੇ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਮੈਂ ਉਹਨਾਂ ਦੀ ਢਾਲ ਬਣ ਕੇ ਆਇਆ, ਮੈਂ ਉਹਨਾਂ ਦੀ ਜ਼ਿੰਮੇਵਾਰੀ ਲੈ ਕੇ ਆਇਆ ਵੀ ਅੱਜ ਜੇ ਤੇਗ ਬਹਾਦਰ ਆਪਣੇ ਬਚਨ ਤੋਂ
ਮੁੱਕਰ ਗਿਆ,
ਮੁੱਕਰ ਗਿਆ, ਫਿਰ ਫਿਰ ਵੀ ਫਿਰ ਤਾਂ ਜਿਉਂਦੇ ਜੀ ਮਰ ਗਏ ਨਾ। ਬਚਨ ਕਰੇ ਤੇ ਖਿਸਕ ਜਾਏ, ਬੋਲੇ ਨਰ ਕੱਚਾ। ਦੇਖੋ ਮਹਾਰਾਜ ਜੀ ਨੂੰ ਭਾਵੇਂ ਪਿੰਜਰੇ ਦੇ ਵਿੱਚ ਕੈਦ ਕੀਤਾ ਸੀ, ਬਹੁਤ ਤਕੜੀ ਸਜ਼ਾ ਸੀ ਇਹ, ਪਿੰਜਰੇ ਦੇ ਵਿੱਚ ਖੜਾ ਨਹੀਂ ਹੋ ਸਕਦਾ ਬੰਦਾ, ਬੈਠ ਨਹੀਂ ਸਕਦਾ ਚੰਗੀ ਤਰ੍ਹਾਂ।
ਹੂੰ
ਪਰ ਜਦੋਂ ਮਹਾਰਾਜ ਜੀ ਨੇ ਕਹਿ ਲਓ ਵੀ ਨਹੀਂ ਕੋਈ ਉਹਨਾਂ ਦੀ ਮੰਨੀ, ਤੇ ਆਖਰ ਤੇ ਆ ਕੇ ਮਹਾਰਾਜ ਜੀ ਨੂੰ ਵੀ
ਸ਼ਹੀਦ ਕਰ
ਸ਼ਹੀਦ ਕਰ ਦਿੱਤਾ। ਤੇ ਉਸ ਬਾਣੀ ਦੀ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਨਾਲ, ਗੁਰੂ ਦੀ ਰਹਿਮਤ ਕਿਰਪਾ ਸਦਕਾ ਬਸ ਸ਼ਹੀਦੀ ਦਾ ਜਾਮ ਪੀ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹ ਹਿੰਦ ਦਾ ਪੀਰ ਕਹਿ ਲਓ, ਵਿਧਾਤਾ, ਹਿੰਦ ਕੌਮ ਨੂੰ ਜਿਉਂਦਿਆਂ ਜਾਗਦਿਆਂ ਕਰਕੇ ਤਿਲਕ ਜੰਜੂ ਦਾ ਰਾਖਾ ਬਣ ਕੇ ਸ਼ਹੀਦੀ ਦਾ ਜਾਮ ਪੀ ਕੇ ਤੇ ਸਾਨੂੰ ਇਸ ਸੰਸਾਰ ਵਿੱਚ ਹੱਸਦੇ ਵਸਦਿਆਂ ਛੱਡ ਗਏ।
ਤਿਲਕ ਜੰਜੂ ਦਾ ਰੱਖਾ।
ਤੇ ਮਾਲਕ ਦੀ ਇਹ ਸ਼ਹੀਦੀ ਹੈ ਜਿਸ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ। ਪਰ ਹਾਂ, ਦੁਨੀਆ ਦੇ ਵਿੱਚ ਕਿਸੇ ਚੀਜ਼ ਦਾ ਨੇਮ ਨਹੀਂ, ਕਿਉਂਕਿ ਦੁਨੀਆ ਦੇ ਵਿੱਚ ਇਹੋ ਜਿਹੇ ਵੀ ਨਾਸਤਿਕ ਲੋਕ ਆ ਜਿਹੜੇ ਕਿ ਗੁਰੂ ਸਾਹਿਬ ਜੀ ਦੇ ਕੀਤੇ ਉਪਕਾਰਾਂ ਨੂੰ ਭੁੱਲੇ ਆ। ਜਿਹੜਾ ਕਿਸੇ ਦੇ ਕੀਤੇ ਉਪਕਾਰ ਨੂੰ ਭੁੱਲ ਜਾਏ ਉਹਨੂੰ ਅਹਿਸਾਨ ਫਰਾਮੋਸ਼ ਅਕਿਰਤ ਘਣ ਕਿਹਾ ਜਾਂਦਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜਿੰਨੇ ਵੀ ਗੁਣ ਗਾਈਏ ਓਨੇ ਘੱਟ ਆ, ਕਿਉਂਕਿ ਉਹਨਾਂ ਦੀ ਸ਼ਹੀਦੀ ਹਿੰਦ ਧਰਮ ਵਾਸਤੇ ਬਹੁਤ ਵੱਡੀ ਮਿਸਾਲ ਹੈ।
ਮਾਲਕ ਕਿਰਪਾ ਕਰੇ, ਸਭਨਾਂ ਤੇ ਆਪਣਾ ਮਿਹਰ ਦਾ ਹੱਥ ਰੱਖੇ। ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹੋ ਜੀ, ਗੁਰੂ ਵਾਲੇ ਬਣ ਕੇ ਚੰਗੇ ਕਰਮ ਕਮਾ ਕੇ ਆਪਣੇ ਜੀਵਨ ਨੂੰ ਸਫਲਾ ਕਰ ਲਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।
ਬਾਬਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ ਤੇ ਸੰਗਤ ਨੂੰ ਅੱਜ ਦੇ ਵਡਮੁੱਲੇ ਇਤਿਹਾਸ ਦੇ ਬਾਰੇ ਜਾਣਕਾਰੀ ਦਿੱਤੀ। ਸੋ ਦਰਸ਼ਕੋ, ਇਹ ਸੀ ਭਾਈ ਹਰਪਾਲ ਸਿੰਘ ਜੀ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਦੇ ਅਣਮੁੱਲੇ ਤੇ ਵਡਮੁੱਲੇ ਇਤਿਹਾਸ ਦੇ ਨਾਲ ਸੰਗਤਾਂ ਨੂੰ ਰੂਬਰੂ ਕਰਾਇਆ। ਇਤਿਹਾਸ ਸੁਣਾਉਂਦਿਆਂ ਅਣਥੱਕ ਭੁੱਲਾਂ ਗਲਤੀਆਂ ਹੋ ਜਾਂਦੀਆਂ, ਭੁੱਲਾਂ ਨਾ ਚਿਤਾਰਿਓ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ। ਇਸ ਤਰ੍ਹਾਂ ਦੀ ਹੋਰ ਇਤਿਹਾਸਕ ਬਾਤਾਂ ਤੁਹਾਡੇ ਨਾਲ ਪਾਉਂਦੇ ਰਵਾਂਗੇ, ਭਾਈ ਸਾਹਿਬ ਨੂੰ ਤੁਹਾਡੇ ਬਾਹਰ ਰੂਬਰੂ ਕਰਦੇ ਰਵਾਂਗੇ। ਉਦੋਂ ਤੱਕ ਲਈ ਮੈਨੂੰ ਸੋਨੂ ਮੁਗਲੀ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ